ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਵੇਰੇ ਇੱਕ ਚਰਚਾ ਹੋਈ ਸੀ, ਇੱਕ ਖਬਰ ਆਈ ਸੀ ਕਿ ਜਿਹੜੇ ਸਾਬਕਾ D G P Muhammad Mustafa ਨੇ ਜਾਂ ਉਹਨਾਂ ਦਾ ਪਰਿਵਾਰ ਹੈ, ਉਹਨਾਂ ਤੇ ਐਫ ਆਈ ਆਰ ਦਰਜ ਹੁੰਦੀ ਹੈ। ਉਸ ਤੋਂ ਬਾਅਦ ਹੁਣ ਮੁਹੰਮਦ ਮੁਸਤਫਾ ਦਾ ਬਿਆਨ ਸਾਹਮਣੇ ਆਇਆ, ਉਹਨਾਂ ਦਾ ਸਪਸ਼ਟੀਕਰਨ ਕੀ ਹੈਗਾ, ਇਸ ਬਾਬਤ ਗੱਲ ਕਰਦੇ ਆ। ਮੇਰੇ ਨਾਲ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਮੁੱਢਲੀ ਜਾਣਕਾਰੀ ਕੀ ਹੈ ਕਿ ਐਫ ਆਈ ਆਰ ਤੇ ਦਰਜ ਹੋ ਜਾਂਦੀ ਹੈ, ਉਸ ਤੋਂ ਬਾਅਦ ਪਰਿਵਾਰ ਦੇ ਬਿਆਨ ਦੀ ਉਡੀਕ ਕੀਤੀ ਜਾ ਰਹੀ ਸੀਗੀ, ਹੁਣ ਜਿਹੜਾ ਬਿਆਨ ਆਇਆ ਹੈ ਉਹ ਕੀ ਹੈ?
ਜਿਹੜੀ ਐਫ ਆਈ ਆਰ ਦਰਜ ਹੋਈ ਸੀ ਸਾਬਕਾ D G P Muhammad Mustafa ਤੇ ਉਹਨਾਂ ਦੀ ਪਤਨੀ ਸਾਬਕਾ ਵਜ਼ੀਰ ਰਜ਼ੀਆ ਸੁਲਤਾਨਾ ਤੇ ਉਹਨਾਂ ਦੀ ਬੇਟੀ ਦੇ ਉੱਤੇ ਵੀ ਐਫ ਆਈ ਆਰ ਦਰਜ ਹੋਈ। ਇਸ ਤਰੀਕੇ ਨਾਲ ਸਾਰੇ ਪਰਿਵਾਰ ਨੂੰ ਲਗਭਗ ਨਾਮਜ਼ਦ ਕੀਤਾ ਗਿਆ ਸੀ। ਉਸ ਦੇ ਵਿੱਚ ਹੁਣ ਦੂਜੇ ਪਾਸੇ ਤੋਂ ਸਪਸ਼ਟੀਕਰਨ ਆਇਆ, ਜਿਸ ਦੇ ਵਿੱਚ ਸਾਬਕਾ ਵਜ਼ੀਰ ਰਜ਼ੀਆ ਸੁਲਤਾਨਾ ਤੇ ਸਾਬਕਾ D G P Muhammad Mustafa ਨੇ ਇੱਕ ਸਾਂਝਾ ਬਿਆਨ ਜਾਰੀ ਕੀਤਾ, ਜਿਸ ਦੇ ਵਿੱਚ ਪਰਿਵਾਰ ਦੇ ਵੱਲੋਂ ਸਪਸ਼ਟ ਕੀਤਾ ਗਿਆ। ਜਿੱਥੇ ਐਫ ਆਈ ਆਰ ਦਾ ਸਵਾਗਤ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਕੋਈ ਵੀ ਸ਼ਿਕਾਇਤ ਕਰਦਾ ਹੈ ਤੇ ਪੁਲਿਸ ਦਾ ਨਿਯਮਾਂ ਦੇ ਮੁਤਾਬਕ ਐਫ ਆਈ ਆਰ ਦਰਜ ਕਰਨਾ ਫਰਜ਼ ਹੁੰਦਾ ਹੈ ਤੇ ਉਹ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ, ਤਾਂ ਇਸ ਕਰਕੇ ਉਹ ਸਵਾਗਤ ਕਰਦੇ ਨੇ। ਪਰ ਜਿਨ੍ਹਾਂ ਨੇ ਸ਼ਿਕਾਇਤ ਕੀਤੀ, ਉਹ ਸ਼ਿਕਾਇਤਕਰਤਾ ਜਿਹੜਾ ਗੁਆਂਢੀ ਹੈ ਪੰਚਕੂਲਾ ਦਾ ਵਾਸੀ, ਉਸ ਨੂੰ ਘਟੀਆ ਸੋਚ ਵਾਲਾ ਦੱਸਿਆ ਸਾਬਕਾ D G P Muhammad Mustafa ਨੇ। ਉਹ ਕਹਿੰਦੇ ਕਿ ਘਟੀਆ ਸੋਚ ਦਾ ਉਹ ਮਾਲਕ ਹੈ ਜਿਸ ਨੇ ਇਹ ਸ਼ਿਕਾਇਤ ਦਿੱਤੀ ਹੈ, ਪਰ ਐਫ ਆਈ ਆਰ ਜਿਹੜੀ ਦਰਜ ਹੋਈ ਹੈ ਉਸ ਦਾ ਜ਼ਰੂਰ ਸਵਾਗਤ ਕੀਤਾ ਗਿਆ। ਹੁਣ ਵਿਸਥਾਰਪੂਰਵਕ ਜੋ ਪ੍ਰੈਸ ਨੋਟ ਦੇ ਰੂਪ ਵਿੱਚ ਜਾਰੀ ਕੀਤੀ ਗਈ ਜਾਣਕਾਰੀ ਹੈ ਉਹ ਸਾਂਝੀ ਕਰ ਦਿੰਦੇ ਹਾਂ ਅਸੀਂ, ਜਿਸ ਵਿੱਚ ਉਹ ਲਿਖਦੇ ਨੇ, ਸਾਬਕਾ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਤੇ ਸਾਬਕਾ D G P Muhammad Mustafa ਦੇ ਇਕਲੌਤੇ ਬੇਟੇ ਆਕਿਲ ਅਖਤਰ ਦੀ ਵੀਰਵਾਰ ਨੂੰ ਹੋਏ ਅਚਾਨਕ ਦੇਹਾਂਤ ਪਿੱਛੋਂ ਇੱਕ ਗੰਦੀ ਸੋਚ ਅਤੇ ਘਟੀਆ ਸਿਆਸਤ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਪੰਚਕੂਲਾ ਪੁਲਿਸ ਵੱਲੋਂ ਪਰਿਵਾਰ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਸ ਸੰਬੰਧੀ ਸਾਬਕਾ D G P Muhammad Mustafa ਨੇ ਬਿਆਨ ਜਾਰੀ ਕਰਦਿਆਂ ਕਿਹਾ ਕਿ ਕਾਨੂੰਨ ਅਤੇ ਪੁਲਿਸ ਰੂਲਾਂ ਮੁਤਾਬਕ ਅਗਰ ਕੋਈ ਵੀ ਪੁਲਿਸ ਨੂੰ ਕਿਸੇ ਵੀ ਮਾਮਲੇ ਵਿੱਚ ਲਿਖਤੀ ਸ਼ਿਕਾਇਤ ਮਿਲਦੀ ਹੈ ਤਾਂ ਪੁਲਿਸ ਦੀ ਡਿਊਟੀ ਬਣ ਜਾਂਦੀ ਹੈ ਕਿ ਉਸ ਸ਼ਿਕਾਇਤ ਉੱਪਰ ਐਫ ਆਈ ਆਰ ਦਰਜ ਕਰਨ। ਪੰਚਕੂਲਾ ਪੁਲਿਸ ਵੱਲੋਂ ਆਪਣੀ ਇਸੇ ਡਿਊਟੀ ਦੀ ਪਾਲਣਾ ਕੀਤੀ ਗਈ ਹੈ ਤੇ ਮੈਂ ਇਸ ਦਾ ਸਵਾਗਤ ਕਰਦਾ। ਇਹ ਮੁਹੰਮਦ ਮੁਸਤਫਾ ਦੇ ਸ਼ਬਦ ਨੇ। ਉਹ ਅੱਗੇ ਕਹਿੰਦੇ ਨੇ ਕਿ ਐਫ ਆਈ ਆਰ ਦਰਜ ਹੋਣ ਦਾ ਇਹ ਕਤਈ ਮਤਲਬ ਨਹੀਂ ਹੈ ਕਿ ਕਿਸੇ ਦਾ ਗੁਨਾਹ ਸਾਬਤ ਹੋ ਗਿਆ। ਹੁਣ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਅਸਲੀ ਕਾਰਵਾਈ ਸ਼ੁਰੂ ਹੋਵੇਗੀ ਤੇ ਚੰਦ ਦਿਨਾਂ ਦੇ ਅੰਦਰ ਅੰਦਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੋਕਾਂ ਸਾਹਮਣੇ ਆ ਜਾਵੇਗਾ। ਉਹਨਾਂ ਮਲੇਰਕੋਟਲਾ ਵਾਸੀਆਂ ਤੇ ਪੰਜਾਬ ਦੇ ਵਸਨੀਕਾਂ ਨੂੰ, ਸਨੀਆਂ ਨੂੰ ਅਪੀਲ ਕੀਤੀ ਹੈ ਕਿ ਐਫ ਆਈ ਆਰ ਦਰਜ ਹੋਣ ਤੋਂ ਉਹਨਾਂ ਨੂੰ ਰੱਤੀ ਭਰ ਵੀ ਫਿਕਰ ਕਰਨ ਦੀ ਲੋੜ ਨਹੀਂ ਹੈ। ਇਹ ਠੀਕ ਹੈ ਕਿ ਸਾਡੇ ਉੱਪਰ ਨੌਜਵਾਨ ਬੇਟੇ ਦੀ ਮੌਤ ਨਾਲ ਦੁੱਖਾਂ ਦਾ ਪਹਾੜ ਟੁੱਟਿਆ, ਪਰੰਤੂ ਇਸ ਦਾ ਇੱਕ ਹਰਗਜ਼ ਮਤਲਬ ਨਹੀਂ ਕਿ ਆਪਾਂ ਗੰਦੀ ਸਿਆਸਤ ਤੇ ਘਟੀਆ ਸੋਚ ਵਾਲਿਆਂ ਦੀਆਂ ਕੁਝ ਹਰਕਤਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਕਾਨੂੰਨ ਦਾ ਸ਼ਿਕੰਜਾ ਕਿਸ ਪਾਸੇ ਜਾਵੇਗਾ, ਇਹ ਵੀ ਜਲਦੀ ਹੀ ਲੋਕਾਂ ਦੇ ਸਾਹਮਣੇ ਆ ਜਾਵੇਗਾ।
ਉਹ ਅੱਗੇ ਵੀ ਲਿਖਦੇ ਨੇ, ਦੱਸਦੇ ਨੇ ਸਪਸ਼ਟੀਕਰਨ ਦਿੰਦਿਆਂ ਹੋਇਆਂ ਕਿ ਝੂਠੇ ਅਤੇ ਬੇਬੁਨਿਆਦ ਇਲਜ਼ਾਮ ਲਾ ਕੇ ਐਫ ਆਈ ਆਰ ਦਰਜ ਕਰਵਾਉਣ ਵਾਲੇ ਲੋਕ ਵੀ ਕਾਨੂੰਨ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ। ਨਾਲ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਜਿਸ ਨੇ ਇਹ ਐਫ ਆਈ ਆਰ ਦਰਜ ਕਰਵਾਉਣ ਵਾਸਤੇ ਸ਼ਿਕਾਇਤ ਦਿੱਤੀ ਔਰ ਹਵਾਲਾ ਦਿੱਤਾ ਮੁਹੰਮਦ ਮੁਸਤਫਾ ਤੇ ਰਜ਼ੀਆ ਸੁਲਤਾਨਾ ਦੇ ਇਕਲੌਤੇ ਬੇਟੇ ਅਕੀਲ ਅਖਤਰ ਦੀ ਵੀਡੀਓ ਦਾ, ਜਿਸ ਦੇ ਆਧਾਰ ਤੇ ਪਰਚਾ ਹੋਇਆ। ਉਹ ਅੱਗੇ ਵੀ ਕਹਿੰਦੇ ਨੇ ਕਿ ਉਹਨਾਂ ਮਲੇਰਕੋਟਲਾ ਹਾਊਸ ਦੇ ਸਨੇਹੀਆਂ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਦੀ ਅਪੀਲ ਕਰਦਿਆਂ ਕਿਹਾ ਕਿ ਮਰਹੂਮ ਅਕੀਲ ਅਖਤਰ ਦੀ ਮਗਫਿਰਤ ਲਈ ਮਿਤੀ ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਸ਼ਾਮੀ ਚਾਰ ਵਜੇ ਇੱਜ਼ਤਮਾਈ ਦੁਆ ਰੱਖੀ ਗਈ ਹੈ। ਗੁਜ਼ਾਰਿਸ਼ ਹੈ ਕਿ ਮਰਹੂਮ ਲਈ ਇੱਜ਼ਤਮਈ ਦੁਆ ਵਿੱਚ ਸ਼ਾਮਲ ਹੋਇਆ ਜਾਵੇ। ਯਾਨੀ ਕਿ ਉਹਨਾਂ ਦੀਆਂ ਜਿਹੜੀਆਂ ਆਪਣੀਆਂ ਧਰਮ ਦੇ ਮੁਤਾਬਕ ਰਸਮਾਂ ਹੁੰਦੀਆਂ ਨੇ, ਉਹ ਆਪਣੇ ਬੇਟੇ ਦੀਆਂ ਰਸਮਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਿੱਥੇ ਸੱਦਾ ਦੇ ਰਹੇ ਨੇ ਆਪਣੇ ਸਨੇਹੀਆਂ ਨੂੰ, ਆਪਣੇ ਜਿਹੜੇ ਹੋਰ ਰਿਸ਼ਤੇਦਾਰਾਂ ਨੂੰ ਤੇ ਮਲੇਰਕੋਟਲਾ ਵਾਸੀਆਂ ਨੂੰ, ਉੱਥੇ ਹੀ ਨਾਲ ਉਹ ਚੇਤਾਵਨੀ ਵੀ ਦੇ ਗਏ ਉਸ ਸ਼ਿਕਾਇਤਕਰਤਾ ਨੂੰ ਜਿਸ ਨੇ ਇਹ ਐਫ ਆਈ ਆਰ ਦਰਜ ਕਰਵਾਈ ਹੈ। ਤਾਂ ਹੁਣ ਕਹਿ ਸਕਦੇ ਹਾਂ ਕਿ ਇਸ ਸਪਸ਼ਟੀਕਰਨ ਦੇ ਆਉਣ ਤੋਂ ਬਾਅਦ ਹੁਣ ਦੇਖਦੇ ਹਾਂ ਕਿ ਜਿਸ ਨੇ ਉਹ ਐਫ ਆਈ ਆਰ ਦਰਜ ਕਰਵਾਈ ਹੈ ਉਹ ਇਸ ਤੋਂ ਬਾਅਦ ਕੀ ਬਿਆਨ ਦਿੰਦਾ ਹੈ। ਹਾਲਾਂਕਿ ਉਸ ਦੀ ਸ਼ਿਕਾਇਤ ਦੇ ਉੱਤੇ ਹੀ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਸਾਬਕਾ ਡੀਜੀਪੀ ਤੇ ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰਾਂ ਤੇ।
ਹਾਲਾਂਕਿ ਇਸ ਮਸਲੇ ਤੋਂ ਬਾਅਦ ਸੋਸ਼ਲ ਮੀਡੀਆ ਤੇ ਜਾਂ ਹੋਰ ਪਾਸੇ ਚਰਚਾਵਾਂ ਸਨ, ਉਹਨਾਂ ਨੂੰ ਬਹੁਤ ਜ਼ਿਆਦਾ ਪੁੱਠਾ ਸਿੱਧਾ ਬੋਲਿਆ ਜਾ ਰਿਹਾ ਸੀਗਾ ਡੀਜੀਪੀ ਜਾਂ ਡੀਜੀਪੀ ਦੇ ਪਰਿਵਾਰ ਨੂੰ, ਪਰ ਉਹਨਾਂ ਦਾ ਪੱਖ ਸਾਹਮਣੇ ਨਹੀਂ ਆਇਆ ਸੀਗਾ। ਇਹ ਇੱਕ ਉਹਨਾਂ ਦੇ ਇੱਕ ਉਹਨਾਂ ਨੇ ਸਵਾਗਤ ਵੀ ਕੀਤਾ ਹੈਗਾ ਜਿਹੜੀ ਐਫ ਆਈ ਆਰ ਉਹਨਾਂ ਦੇ ਖਿਲਾਫ ਹੋਈ ਹੈ। ਉਹਨਾਂ ਨੇ ਇਹ ਵੀ ਗੱਲ ਕਹੀ ਹੈਗੀ ਹੈ ਕਿ ਇਹਦਾ ਕੋਈ ਮਤਲਬ ਨਹੀਂ ਹੈ ਕਿ ਸਾਡਾ ਗੁਨਾਹ ਹੋ ਗਿਆ, ਸਾਬਤ ਹੋ ਗਿਆ, ਪਰ ਇਹਦੇ ਵਿੱਚ ਜਿਹੜੇ ਲੋਕ ਪਹਿਲਾਂ ਹੀ ਇੱਕ ਇੱਕ ਧਾਰਨਾ ਬਣਾ ਲੈਂਦੇ ਨੇ ਕਿ ਇਹ ਕੀਤਾ ਹੀ ਹੋਊਗਾ, ਕਿ ਇਹ ਜਿਹੜੀ ਇਨਵੈਸਟੀਗੇਸ਼ਨ ਦੀ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ ਹੈਗਾ, ਪੁਲਿਸ ਜਿਸ ਨਤੀਜੇ ਤੱਕ ਪਹੁੰਚੇਗੀ ਉਹਦਾ ਇੰਤਜ਼ਾਰ ਕਰਨਾ ਚਾਹੀਦਾ ਸਾਰਿਆਂ ਨੂੰ।
ਜਦੋਂ ਤਾਂ ਪੁਲਿਸ ਅਫਸਰਾਂ ਤੇ ਜਾਂ ਸਾਬਕਾ ਹੁਣ ਮੌਜੂਦਾ ਆਪਦੇ ਸਿਰ ਤੇ ਪੈਂਦੀ ਹੈ, ਉਦੋਂ ਤਾਂ ਬਿਲਕੁਲ ਕਾਨੂੰਨ ਦਾ ਦੱਸਿਆ ਜਾਂਦਾ, ਹਵਾਲਾ ਦਿੱਤਾ ਜਾਂਦਾ ਹੈ ਕਿ ਇੱਕ ਪ੍ਰੋਪਰ ਚੈਨਲ ਦੇ ਥਰੂ ਪਹਿਲਾਂ ਇਨਵੈਸਟੀਗੇਸ਼ਨ ਹੋਵੇ, ਫਿਰ ਕਿਸੇ ਦਾ ਗੁਨਾਹ ਸਾਬਤ ਹੁੰਦਾ ਤਾਂ ਫਿਰ ਹੀ ਗੁਨਾਹਗਾਰ ਦੱਸਿਆ ਜਾਵੇ, ਪਹਿਲਾਂ ਨਹੀਂ। ਪਰ ਆਮ ਲੋਕਾਂ ਦੇ ਉੱਤੇ ਆਪਾਂ ਜਾਣਦੇ ਹਾਂ ਕਿ ਐਫ ਆਈ ਆਰ ਵੀ ਕਈਆਂ ਤੇ ਦਰਜ ਨਹੀਂ ਹੋਈ ਹੁੰਦੀ, ਤਾਂ ਪਹਿਲਾਂ ਹੀ ਸਾਰੇ ਟੱਬਰ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਹੈ ਤੇ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਹੈ ਮੀਡੀਆ ਟਰਾਇਲ ਦੇ ਜ਼ਰੀਏ ਕਿ ਜਿਵੇਂ ਉਹ ਗੁਨਾਹ ਗੁਨਾਹਗਾਰ ਹੋਣ, ਦੋਸ਼ੀ ਹੋਣ। ਪਰ ਇਸ ਮਾਮਲੇ ਦੇ ਵਿੱਚ ਜਿੱਥੇ ਪਰਿਵਾਰ ਦਾ ਸਪਸ਼ਟੀਕਰਨ ਆਇਆ, ਜੇਕਰ ਵਾਕਈ ਕਾਨੂੰਨ ਦੀ ਨਜ਼ਰ ਤੋਂ ਦੇਖਿਆ ਜਾਵੇ ਤਾਂ ਇੰਤਜ਼ਾਰ ਕਰਨਾ ਬਣਦਾ ਹੈ ਕਿ ਇਹ ਗੁਨਾਹਗਾਰ ਹਨ ਕਿ ਨਹੀਂ। ਪਰ ਲੋਕਾਂ ਨੇ ਵੀ ਸੋਸ਼ਲ ਮੀਡੀਆ ਤੇ ਟਿੱਪਣੀਆਂ ਇਸ ਕਰਕੇ ਕੀਤੀਆਂ, ਜੇ ਤਾਂ ਇਕੱਲਾ ਜਿਹੜਾ ਸ਼ਮਸ਼ੂਦੀਨ ਹੈ ਜਿਸ ਨੂੰ ਘਟੀਆ ਸੋਚ ਵਾਲਾ ਦੱਸਿਆ ਮੁਹੰਮਦ ਮੁਸਤਫਾ ਨੇ, ਜੇ ਤਾਂ ਇਕੱਲਾ ਉਸਦੇ ਵੱਲੋਂ ਹੀ ਸ਼ਿਕਾਇਤ ਕੀਤੀ ਜਾਂਦੀ ਜਾਂ ਜਿਵੇਂ ਐਫ ਆਈ ਆਰ ਉਸਨੇ ਦਰਜ ਕਰਾਈ ਹੈ, ਫਿਰ ਸ਼ਾਇਦ ਲੋਕ ਉਸ ਤਰ੍ਹਾਂ ਇਸ ਨੂੰ ਹਲਕੇ ਵਿੱਚ ਲੈਂਦੇ ਜਾਂ ਸ਼ਮਸ਼ੂਦੀਨ ਦੀ ਗੱਲ ਤੇ ਯਕੀਨ ਨਾ ਕਰਦੇ।
ਜੀ।
ਪਰ ਜਦੋਂ ਅਕੀਲ ਅਖਤਰ ਜਿਹੜਾ ਉਹਨਾਂ ਦਾ ਹੀ ਪੁੱਤਰ ਹੈ, ਮੁਹੰਮਦ ਮੁਸਤਫਾ ਹੋਰਾਂ ਦਾ ਪਰਿਵਾਰਕ ਮੈਂਬਰ ਸੀ, ਉਸ ਦੀ ਜਿਹੜੀ ਵੀਡੀਓ ਹੈ ਉਸ ਦੇ ਕਰਕੇ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਕੋਈ ਨਾ ਕੋਈ ਪਰਿਵਾਰਕ ਝਗੜੇ ਦੇ ਵਿੱਚ ਜਾਂ ਮਸਲੇ ਦੇ ਵਿੱਚ ਕੋਈ ਗੱਲ ਚੱਲ ਰਹੀ ਸੀ, ਇਸ ਕਰਕੇ ਲੋਕਾਂ ਨੇ ਜ਼ਿਆਦਾ ਲਿਖਿਆ ਬੋਲਿਆ ਇਸ ਮਾਮਲੇ ਤੇ। ਵੈਸੇ ਹੁਣ ਪੁਲਿਸ ਨੇ ਤੈਅ ਕਰਨਾ ਹੈ, ਹਰਿਆਣਾ ਪੁਲਿਸ ਨੇ ਜੋ ਪੰਚਕੁਲਾ ਦੇ ਵਿੱਚ ਮਨਸਾ ਦੇਵੀ ਕੰਪਲੈਕਸ ਵਿੱਚ ਪਰਚਾ ਦਰਜ ਹੋਇਆ ਔਰ ਇਸ ਇਨਵੈਸਟੀਗੇਸ਼ਨ ਦਾ ਸਾਹਮਣਾ ਕਰਨ ਦੇ ਲਈ ਮੁਹੰਮਦ ਮੁਸਤਫਾ ਤਿਆਰ ਨੇ, ਉਹਨਾਂ ਦਾ ਪਰਿਵਾਰ, ਉਹ ਉਹਨਾਂ ਨੇ ਦਾਅਵਾ ਕਰ ਦਿੱਤਾ ਹੈ। ਨਾਲ ਹੀ ਚੇਤਾਵਨੀ ਦਿੱਤੀ ਹੈ ਸ਼ਮਸ਼ੂਦੀਨ ਨੂੰ, ਜਿਸ ਨੇ ਸ਼ਿਕਾਇਤ ਕਰਕੇ ਪਰਚਾ ਦਰਜ ਕਰਵਾਇਆ, ਪੰਚਕੁਲਾ ਦਾ ਵਾਸੀ ਹੈ। ਹੁਣ ਸ਼ਮਸ਼ੂਦੀਨ ਦੀ ਇਹੋ ਜਿਹੀ ਕਿਹੜੀ ਇਸ ਪਰਿਵਾਰ ਦੇ ਨਾਲ ਦੁਸ਼ਮਣੀ ਹੈ, ਇਹ ਵੀ ਸਮਝ ਤੋਂ ਬਾਹਰ ਹੈ ਹਾਲੇ ਗੱਲ, ਪਰ ਇਨਵੈਸਟੀਗੇਸ਼ਨ ਹੋਵੇਗੀ ਤੇ ਪਤਾ ਲੱਗ ਜਾਣਾ ਕਿ ਇਸ ਦੇ ਵਿੱਚ ਉਹਨਾਂ ਦੀ ਸ਼ਮਸ਼ੂਦੀਨ ਦੀ ਹੈ ਜਿਹੜੀ ਮੁਹੰਮਦ ਮੁਸਤਫਾ ਨਾਲ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਕਿਸ ਗੱਲ ਦੀ ਦੁਸ਼ਮਣੀ ਹੈ, ਕਿਉਂਕਿ ਉਹ ਇਸ ਨੂੰ ਘਟੀਆ ਸੋਚ ਵਾਲਾ ਦੱਸ ਰਹੇ ਨੇ। ਪਰ ਉਸ ਸ਼ਮਸ਼ੂਦੀਨ ਨੇ ਉਹ ਵੀਡੀਓ ਆ ਜਿਹੜਾ ਅਕਿਲ ਦਾ, ਅਕਿਲ ਅਖਤਰ ਜਿਹੜਾ ਕਿ ਇਕਲੌਤਾ ਪੁੱਤਰ ਸੀ ਇਸ ਪਰਿਵਾਰ ਦਾ, ਜਿਹੜਾ ਇਸ ਦੁਨੀਆ ਤੋਂ ਚਲਾ ਗਿਆ, ਹੁਣ ਉਹ ਭੇਤਭਰੀ ਹਾਲਤ ਵਿੱਚ ਮੌਤ ਹੋਈ। ਹੁਣ ਉਸ ਨੂੰ ਕਾਨੂੰਨ ਨੇ ਸਾਬਤ ਕਰਨਾ ਹੈ ਕਿ ਉਹ ਮੌਤ ਬੇਵਕਤੀ ਮੌਤ ਸੀ ਜਾਂ ਫਿਰ ਜਿਵੇਂ ਪਹਿਲਾਂ ਇਸ ਪਰਿਵਾਰ ਵੱਲੋਂ ਹੀ ਦੱਸਿਆ ਗਿਆ ਸੀ ਕਿ ਉਹ ਦਵਾਈਆਂ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਹੈ, ਉਹ ਗੱਲ ਸੱਚੀ ਹੈ ਜਾਂ ਫਿਰ ਵਾਕਈ ਇਸ ਨੂੰ ਕਤਲ ਮੰਨਿਆ ਜਾਵੇ। ਇਹ ਕਾਨੂੰਨ ਦਾ ਕੰਮ ਹੈ ਤੇ ਕਾਨੂੰਨ ਆਪਣਾ ਕੰਮ ਕਰੇਗਾ ਔਰ ਹਰਿਆਣਾ ਪੁਲਿਸ ਦੀ ਇੱਥੇ ਜ਼ਿੰਮੇਵਾਰੀ ਵੱਧ ਗਈ ਹੈ ਇਸ ਪ੍ਰੋਫਾਈਲ ਹਾਈ ਪ੍ਰੋਫਾਈਲ ਕੇਸ ਵਿੱਚ। ਉਹ ਪੜਤਾਲ ਕਰਨਗੇ ਸਹੀ ਨਿਰਪੱਖਤਾ ਦੇ ਨਾਲ, ਤਾਂ ਹੀ ਕੁਝ ਕਹਿ ਸਕਦੇ ਹਾਂ ਕਿ ਅਸਲ ਦੇ ਵਿੱਚ ਸੱਚ ਕੀ ਹੈ। ਇੱਕ ਜਿਹੜਾ ਸ਼ਮਸ਼ੂਦੀਨ ਦੀ ਸ਼ਿਕਾਇਤ ਤੇ F I R, Aqil Akhtar the video ਇੱਕ ਪਾਸੇ ਹੈ ਔਰ ਦੂਸਰੇ ਪਾਸੇ ਇਸ ਪਰਿਵਾਰ ਦਾ ਸਪਸ਼ਟੀਕਰਨ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨ ਦੇ ਮੁਤਾਬਕ ਕੌਣ ਦੋਸ਼ੀ ਪਾਇਆ ਜਾਂਦਾ ਹੈ ਤੇ ਕੌਣ ਨਿਰਦੋਸ਼ ਪਾਇਆ ਜਾਂਦਾ ਹੈ।
ਇਹ ਗੱਲ ਕਰੀਏ ਮੀਡੀਆ ਦੀ ਕਿ ਖਾਸ ਤੌਰ ਤੇ ਜਿਹੜੀ ਮੀਡੀਆ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ, ਕਿਸੇ ਦੇ ਘਰ ਦਾ ਅੰਦਰੂਨੀ ਮਸਲਾ ਹੁੰਦਾ ਉਹ ਮੀਡੀਆ ਤੇ ਕਦੇ ਵੀ ਨਹੀਂ ਦਿਖਾਇਆ ਜਾਂਦਾ ਹੈਗਾ, ਪਰ ਇਹ ਜਿਹੜਾ ਮਸਲਾ ਹੈਗਾ ਇਹ ਹਾਈ ਪ੍ਰੋਫਾਈਲ ਹੈਗਾ। ਇੱਕ ਸਾਬਕਾ ਡੀਜੀਪੀ ਨੇ ਤੇ ਉਹਨਾਂ ਦੇ ਜਿਹੜੇ ਜਿਹੜੇ ਧਰਮ ਪਤਨੀ ਨੇ ਉਹ ਸਾਬਕਾ ਮੰਤਰੀ ਵੀ ਰਹੇ ਹੈਗੇ ਨੇ ਕਾਂਗਰਸ ਸਰਕਾਰ ਦੇ ਵਿੱਚ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੇ ਪਰਿਵਾਰਕ ਜਿਹੜੇ ਕਲੇਸ਼ ਹੁੰਦੇ ਨੇ, ਮਸਲੇ ਹੁੰਦੇ ਨੇ, ਇਹਦੇ ਵਿੱਚ ਕੁਝ ਗੱਲਾਂ ਅੰਦਰ ਰਹਿ ਜਾਂਦੀਆਂ ਨੇ, ਕਈ ਵਾਰ ਹੁੰਦਾ ਜੀ ਸਾਰੀ ਗੱਲਾਂ ਬਾਹਰ ਨਹੀਂ ਆ ਪਾਉਂਦੀਆਂ, ਕੀ ਇਹਦਾ ਖਮਿਆਜਾ ਇਸ ਪਰਿਵਾਰ ਨੂੰ ਭੁਗਤਣਾ ਪੈ ਸਕਦਾ ਹੈਗਾ ਜੀ?
ਹਾਂ ਬਿਲਕੁਲ, ਪਰ ਜੇ ਵੀਡੀਓ ਨਾ ਬਾਹਰ ਆਇਆ ਹੁੰਦਾ ਅਕਿਲ ਅਖਤਰ ਦਾ ਤਾਂ ਸ਼ਾਇਦ ਇੰਨੀ ਚਰਚਾ ਨਹੀਂ ਸੀ ਹੋਣੀ। ਉਸ ਵੀਡੀਓ ਨੇ ਬਹੁਤ ਹੈਰਾਨ ਕੀਤਾ ਕਿਉਂਕਿ ਗੰਭੀਰ ਕਿਸਮ ਦੇ ਇਲਜ਼ਾਮ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਤੇ, ਇਸ ਕਰਕੇ ਜ਼ਿਆਦਾ ਚਰਚਾ ਹੋਈ ਹੈ। ਪਰ ਜ਼ਿੰਮੇਵਾਰੀ ਤਾਂ ਇਹੀ ਬਣਦੀ ਹੈ ਕਿ ਦੋਨੇ ਪੱਖ ਸਾਹਮਣੇ ਆਉਣੇ ਚਾਹੀਦੇ। ਚੰਗਾ ਕੀਤਾ ਇਸ ਪਰਿਵਾਰ ਨੇ ਜਾਂ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਵੀ ਇੱਕ ਬਿਆਨ ਦਿੱਤਾ ਗਿਆ, ਘੱਟੋ ਘੱਟ ਪੱਖ ਸਾਹਮਣੇ ਆਇਆ, ਨਹੀਂ ਤਾਂ ਇਸ ਤੋਂ ਪਹਿਲਾਂ ਇੱਕ ਤਰਫਾ ਹੀ ਗੱਲ ਸਾਹਮਣੇ ਆ ਰਹੀ ਸੀ ਉਸ ਵੀਡੀਓ ਦੇ ਆਧਾਰ ਤੇ ਕਿ ਵਾਕਈ ਇਹਨਾਂ ਨੇ ਆਪਦੇ ਪੁੱਤਰ ਨਾਲ ਹੀ ਇੰਨੀ ਜ਼ਿਆਦਾ ਜ਼ਿਆਦਤੀ ਕੀਤੀ ਕਿ ਉਹ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਇਸ ਦੁਨੀਆ ਤੋਂ ਹੀ ਚਲਾ ਗਿਆ। ਇਸ ਕਰਕੇ ਇਸ ਸਪਸ਼ਟੀਕਰਨ ਦੇ ਆਉਣ ਨਾਲ ਕਾਫੀ ਫਰਕ ਪਵੇਗਾ ਔਰ ਬਾਕੀ ਕੰਮ ਸਾਰਾ ਪੁਲਿਸ ਦਾ, ਹਰਿਆਣਾ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਐਫ ਆਈ ਆਰ ਦਰਜ ਕੀਤੀ ਹੈ ਕਿ ਉਸ ਐਫ ਆਈ ਆਰ ਦੇ ਆਧਾਰ ਤੇ ਸਹੀ ਸਮੇਂ ਦੇ ਉੱਤੇ ਔਰ ਨਿਰਪੱਖਤਾ ਦੇ ਨਾਲ ਜਾਂਚ ਪੜਤਾਲ ਕਰਨ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾ ਸਕੇ।
ਤਮਾਮ ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ।